ਇਹ ਨਹਿਰ ਦੀ ਸਫਾਈ ਨਹੀਂ। ਸਾਡੇ ਇੱਥੇ ਢਾਣੀ ਹੈ ਸ਼ੇਰ ਸਿੰਘ ਨੰਬਰਦਾਰ ਦੀ ਜੀ, ਉਹਦੇ ਆਲੇ ਦੁਆਲੇ ਤਾਂ ਜਮਾਂ ਹੀ ਮਤਲਬ ਜੰਗਲ ਹੀ ਬਣਿਆ ਹੋਇਆ ਹੈ। ਸਾਨੂੰ ਕੀੜੇ ਪਤੰਗੇ ਦਾ ਵੀ ਡਰ ਹੈਗਾ ਹੈ ਤੇ ਅਗਾਂਹ ਨਹਿਰ ਦੀ ਸਫਾਈ ਨਹੀਂ ਹੈਗਾ, ਖਤਰਾ ਰਹਿੰਦਾ ਹੈ ਜੀ। ਝੋਨੇ ਸਾਰੇ ਇੱਧਰ ਲੱਗਣ ਹੋ ਗਏ ਤੇ ਸਾਰੇ ਲੱਗ ਰਹੇ ਨੂੰ, ਪਰਮਲ ਵੀ ਲੱਗ ਰਿਹਾ ਹੈ ਤੇ 11-21 ਵੀ ਲੱਗ ਰਿਹਾ ਹੈ। ਤੇ ਇਸ ਕਰਕੇ ਜੀ ਨਹਿਰ ਤਾਂ ਜਮਾਂ ਹੀ ਅਸਲੋਂ ਖਤਮ ਹੀ ਹੋਈ ਪਈ ਹੈ, ਕੋਈ ਸਫਾਈ ਨਹੀਂ, ਕੋਈ ਕੁਛ ਨਹੀਂ, ਕੋਈ ਨਿਗਰਾਨੀ ਨਹੀਂ ਹੈਗੀ ਜੀ ਇੱਧਰ ਕਿਸੇ ਦੀ। ਤੇ ਕਿਸਾਨ ਵਿਚਾਰੇ ਉਹ ਵੀ ਹੁਣ ਦੁਖੀ ਹੋਣਗੇ, ਅਗਾਂਹ ਪਾਣੀ ਨਹੀਂ ਜਾ ਰਿਹਾ। ਤੇ ਇਸ ਕਰਕੇ ਜੀ ਬੇਨਤੀ ਹੈ ਤੇ ਨਹਿਰ ਦੀ ਸਫਾਈ ਕੀਤੀ ਜਾਵੇ ਤੇ ਜਿਹੜਾ ਵੀ ਜੰਗਲ ਹੈਗਾ ਹੈ ਚਾਰ ਚੁਫੇਰੇ, ਉਹ ਜੰਗਲ ਸਾਫ਼ ਸਫਾਈ ਕੀਤੀ ਜਾਵੇ ਤੇ ਸੁਵਿਧਾ ਜਿਹੜੇ ਲੋਕ ਤੋਰਾ ਫੇਰਾ ਜਾਂ ਮੁੱਢੇ ਢਾਣੀਆਂ ਨੂੰ, ਉਹਨਾਂ ਨੂੰ ਵੀ ਮੰਨ ਕੇ ਚੱਲ ਫਾਇਦਾ ਮਿਲੇਗਾ ਸਾਫ਼ ਸਫਾਈ ਦਾ ਜੀ। ਝੋਨਾ ਤਾਂ ਅੱਜ ਤੋਂ 10 ਦਿਨ ਪਹਿਲਾਂ ਲੱਗਣਾ ਸ਼ੁਰੂ ਹੋ ਗਿਆ ਹੈ। 11-21 ਮੁੱਛਲ ਝੋਨਾ ਤਕਰੀਬਨ ਲੱਗ ਚੁੱਕਾ ਹੈ। ਪਿਛਲੇ ਸਾਲ ਦੀ ਅੱਜ ਕੱਲ੍ਹ ਹੋ ਗਈ ਸੀ। ਹੁਣ ਤਾਂ ਸੀਜ਼ਨ ਵੀ ਸ਼ੁਰੂ ਹੈਗਾ ਹੈ, ਹਾਲੇ ਤੱਕ ਤਾਂ ਕੋਈ ਇੱਥੇ ਨਾਂ ਸਾਧ ਹੀ ਨਹੀਂ ਹੈਗਾ ਸਫਾਈ ਦਾ ਨਹਿਰ ਦਾ। ਸੱਪ ਵੀ ਇੱਧਰ ਕਈ ਵਾਰੀ ਬੜੇ ਵੇਖੇ ਨੂੰ ਅਸੀਂ, ਸੱਪ ਬਹੁਤ ਵੇਖੇ ਨੂੰ ਅਸੀਂ, ਉਦੋਂ ਚੜ੍ਹ ਜਾਂਦੇ ਨੂੰ। ਇੱਧਰ ਢਾਣੀ ਵਾਲਿਆਂ ਨੂੰ ਵੀ ਖਤਰਾ ਹੈ, ਜਿਹੜੇ ਸਾਈਡਾਂ ਤੇ ਜਿਹੜੇ ਢਾਣੀ ਹੈਗੀਆਂ ਨੂੰ ਬੰਨ ਦੇ ਪਾਸੇ ਪਾਸੇ, ਉਧਰ ਹੀ ਖਤਰਾ ਹੀ ਹੈ। ਹਾਂਜੀ, ਸਫਾਈ ਹੋਣੀ ਚਾਹੀਦੀ ਹੈ ਨਹਿਰ ਦੀ। ਟੁੱਟ ਵੀ ਸਕਦੀ ਹੈ, ਕਿਤੋਂ ਵੀ ਟੁੱਟ ਸਕਦੀ ਹੈ। ਮਤਲਬ ਕਿ ਓਵਰਲੋਡ ਪਾਣੀ ਆ ਛੱਡਦੇ ਨੂੰ ਪਿੱਛੋਂ, ਕਈ ਜਗ੍ਹਾ ਫੁੱਲ ਹੋ ਜਾਂਦੀ, ਕਈ ਜਗ੍ਹਾ ਖਤਰਾ ਰਹਿੰਦਾ ਟੁੱਟਣ।
ਪਰੇਸ਼ਾਨੀ ਇਹ ਆ ਰਹੀ ਹੈ, ਇੱਧਰੋਂ ਸੱਪ ਵੀ ਨਿਕਲਦੇ ਨੇ, ਇੱਧਰੋਂ ਲੰਘਣ ਟੱਪਣ ਵਾਲੇ ਬੜੀ ਦਿੱਕਤ ਆਉਂਦੀ, ਸਫਾਈ ਜਮਾ ਹੀ ਨਹੀਂ ਹੈ ਬਿਲਕੁਲ। ਪਿਛਲੀ ਵਾਰ ਫੇਰ ਵੀ ਵਧੀਆ ਕਰ ਗਏ ਸੀ, ਇਸ ਵਾਰ ਸਫਾਈ ਦਾ ਕੋਈ ਮਤਲਬ ਉਹ ਗੱਲ ਨਹੀਂ ਹੈਗੀ। ਸਰਕਾਰ ਨੂੰ ਗੌਰ ਕੀਤਾ ਜਾਵੇ, ਜਲਦੀ ਤੋਂ ਜਲਦੀ ਇਹਦੀ ਸਫਾਈ ਕੀਤੀ ਜਾਵੇ। ਹਾਂ, ਇੱਕ ਪਾਸੇ ਝੋਨਾ।